ਲੋ ਜੀ ਬਾਈ, ਮਾਰਤੀ ਬਾਪੂ ਨੇ ਸਲਫ ਇਹਨੂੰ ਹਨਾ।
ਦੋ ਆ, ਇੱਕ
ਅੱਛਾ, ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਆਪਾਂ ਲੁਧਿਆਣੇ ਦੇ ਪਿੰਡ ਖਾਸੀ ਕਲਾਂ ਪਹੁੰਚੇ ਹੋਏ ਆ। ਤੇ ਬਾਈ ਨਾਲ ਕਈ ਵਾਰ ਬਾਈ ਨੇ ਆਪਣੇ YouTube ਤੇ ਬਲੌਗ ਵੀ ਦੇਖਦੇ ਨੇ। ਤੇ ਬਾਈ ਕੋਲ ਟਰੈਕਟਰ ਸੀਗਾ ਫੋਰਡ, ਤੇ ਬਾਈ ਕਹਿੰਦਾ ਵੀ ਤੈਨੂੰ ਇਹ ਦੇਣਾ ਟਰੈਕਟਰ, ਵੀ ਤੂੰ ਆ ਕੇ ਲੈ ਕੇ ਜਾ। ਬਾਈ ਨੇ ਬਹੁਤ ਵਧੀਆ ਬੰਦੇ ਨੇ, ਕਈ ਦਿਨ ਤੋਂ ਬਾਈ ਨਾਲ ਫੋਨ ਤੇ ਦੋ ਤਿੰਨ ਮਹੀਨੇ ਹੋ ਗਏ ਕੰਟੈਕਟ ਦੇ ਵਿੱਚ। ਤੇ ਡੈਡੀ ਵੀ ਬਾਈ ਨਾਲ ਆਏ ਹੋਏ ਅੱਜ। ਡੈਡੀ ਕਹਿੰਦਾ ਵੀ ਮੈਨੂੰ ਵੀ ਨਾਲ ਲੈ ਚੱਲ, ਤੇ ਤੁਹਾਨੂੰ ਮਿਲਾਉਂਦੇ ਆ ਜੀ ਬਾਈ ਨਾਲ।
ਆਪ ਚੱਲੀਏ।
ਆ ਬਾਈ ਨਾਲ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਆਓ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਆ ਬਾਈ ਜੀ?
ਹਾਂਜੀ ਬਾਈ, ਸਭ ਠੀਕ।
ਤੇ ਬਾਈ ਨਾਲ ਮੇਰੇ ਹਿਸਾਬ ਨਾਲ ਦੋ ਤਿੰਨ ਮਹੀਨੇ ਹੋ ਗਏ ਫੋਨ ਤੇ ਕੰਟੈਕਟ ਹੋਇਆ ਬਾਈ।
ਹਾਂਜੀ, ਹੋ ਗਏ ਹੁਣ।
ਤੇ ਬਾਈ ਦਾ ਬਾਈ ਪਿੰਡ ਥੋੜਾ ਲਗਭਗ ਸ਼ਹਿਰ 'ਚ ਆ ਗਿਆ ਹਨਾ?
ਹਾਂਜੀ, ਸ਼ਹਿਰ 'ਚ ਹੀ ਆ ਗਿਆ।
ਠੀਕ ਆ, ਠੀਕ ਆ। ਤੇ ਬਾਈ ਪੂਰਾ ਸਵਰਾਜ ਦਾ ਪੂਰਾ ਫੈਨ ਆ ਬਾਈ। ਤਿੰਨ ਟਰੈਕਟਰ ਖੜੇ ਆ ਸਵਰਾਜ। ਤੇ ਬਾਈ ਕਹਿੰਦਾ ਐਤਕੀ ਫੇਰ ਸਬਸਿਡੀ ਭਰਤੀ ਵੀ ਇੱਕ ਟਰੈਕਟਰ ਸਵਰਾਜ ਹੋਰ ਲਿਆਉਣਾ।
ਬਿਲਕੁਲ।
ਹਾਂਜੀ, ਕਾਹਦਾ ਕੰਮ ਬਾਈ? ਖੇਤੀਬਾੜੀ ਤੇ ਹੀ ਚਲਾਉਣੇ ਟਰੈਕਟਰ?
ਹਾਂਜੀ ਹਾਂਜੀ ਹਾਂਜੀ, ਖੇਤੀਬਾੜੀ ਬਸ ਸਾਰਾ।
ਠੀਕ ਆ ਜੀ, ਬਾਕੀ ਬਾਈ ਇਹਨਾਂ ਨੇ ਯਾਨੀ ਕਿ ਰੈਕ, ਮੈਂ ਬਾਈ ਨੂੰ ਪੁੱਛਿਆ ਰੈਕ ਰੱਖਿਆ ਹੋਇਆ, ਬਾਈ ਕਹਿੰਦਾ ਵੀ ਰੈਕ ਆਪਾਂ ਨੇ ਸਿਰਫ ਉਹ ਇਕੱਠਾ ਕਰਦੇ ਆ ਜੀ ਆਪਣਾ ਪਰਾਲੀ ਵਾਲਾ, ਹਨਾ ਜੀ?
ਪਰਾਲੀ ਵਾਲਾ ਲਾਣਾ, ਹਾਂ, ਤੂੜੀ ਲਈ।
ਠੀਕ ਆ ਜੀ। ਤੇ ਬਾਈ ਤੋਂ ਟਰੈਕਟਰ ਲਿਆ ਜੀ ਆਪਾਂ ਨੇ, ਇਕਾਨਵੇਂ ਮਾਡਲ ਹੈ ਨਾ ਬਾਈ ਜੀ?
ਹਾਂਜੀ, ਕਰ ਲੈਂਦੇ।
ਇਕਾਨਵੇਂ ਮਾਡਲ ਫੋਰਡ ਲਿਆ ਬਾਈ, ਆਲ ਓਰੀਜਨਲ ਹੈ। ਤੇ ਟਾਇਰ ਪਿਛਲੇ ਤਾਂ ਜਮਾਂ ਹੀ ਨਵੇਂ ਪਏ ਆ, ਮੁਰਲੇ ਟਾਇਰ ਵੀ ਬੜੇ ਸੱਤ ਪੰਜਾਹ ਦੇ ਪਾਏ ਹੋਏ ਆ। ਠੀਕ ਆ ਜੀ। ਤੇ ਬਾਈ ਨੇ ਸਪੈਸ਼ਲ ਕਿਹਾ ਵੀ ਕਹਿੰਦਾ ਟਰੈਕਟਰ ਤੈਨੂੰ ਦੇਣਾ, ਤਾਂ ਹੀ ਤਾਂ ਹੀ ਆਪਾਂ ਵੀ ਦੂਰੋਂ ਲੈਣ ਆਏ ਆ ਟਰੈਕਟਰ।
ਹਾਂਜੀ, ਬਿਲਕੁਲ ਬਿਲਕੁਲ।
ਤੇ ਇੱਕ ਬਾਈ ਕੋਲ ਲਾਲ ਰੰਗ ਵਾਲਾ ਬਾਈ ਆ ਦਿਖਾਈਏ ਟਰੈਕਟਰ ਮਾੜਾ ਜਿਹਾ।
ਹਾਂਜੀ ਹਾਂਜੀ।
ਮੈਨੂੰ ਪਹਿਲਾਂ ਲੱਗਿਆ ਵੀ ਕਿਤੇ ਸੱਤ ਸੌ ਚੁਤਾਲੀ ਆ ਦੂਰ ਤੇ, ਇੱਕ ਸੱਤ ਸੌ ਚੁਤਾਲੀ ਹੁੰਦਾ ਨਾ ਲਾਲ, ਲਾਲ ਰੰਗ 'ਚ, ਸੱਤ ਸੌ ਤੇਤੀ ਆ ਬਾਈ।
ਨਹੀਂ,
ਤੇਰਾਂ ਦੇ ਟਾਇਰ ਪਵਾਏ, ਉਦਾਂ ਇਹਨੂੰ ਬਾਰਾਂ ਦੇ ਟਾਇਰ ਆਉਂਦੇ ਆ। ਕਲੱਚ ਬਾਈ ਇਹ ਸਿੰਗਲ ਆ?
ਹਾਂਜੀ, ਸਿੰਗਲ ਕਲੱਚ ਸਿੰਗਲ ਹੈ।
ਸਿੰਗਲ ਕਲੱਚ ਆ। ਠੀਕ ਆ ਜੀ। ਤੇ ਜਿਹੜਾ ਸੱਤ ਸੌ ਪੈਂਤੀ ਡਬਲ ਹੀ ਆਉਂਦਾ ਉਹ ਹੈ ਨਾ ਡਬਲ ਕਲੱਚ 'ਚ?
ਹਾਂ।
ਉਹ ਡਬਲ 'ਚ ਜੀ। ਠੀਕ ਆ ਬਾਈ। ਲਾਲ ਰੰਗ 'ਚ ਦੇਖੋ ਟੌਰ ਲੱਗੇ ਆ ਟਰੈਕਟਰ ਦੀ, ਹਨਾ?
ਹਾਂਜੀ।
ਟਾਇਰ ਬਾਈ ਨੇ ਪਵਾਏ ਹੋਏ ਬੜੇ ਸਪੈਸ਼ਲ। ਇੱਕ ਬਾਈ ਕੋਲ ਨੌ ਸੌ ਉਣਹੱਤਰ ਹੈ। ਇਹ ਕਿਹੜਾ ਮਾਡਲ? ਇੱਕੀ ਆ ਬਾਈ ਜੀ?
ਇੱਕੀ।
ਇੱਕੀ ਮਾਡਲ ਹੈ ਜੀ, ਇੱਕੀ ਮਾਡਲ ਨੌ ਸੌ ਉਣਹੱਤਰ ਫੋਰ ਵੀਲ 'ਚ।
ਇਹ ਪੰਜ ਸਾਢੇ ਪੰਜ ਹਜ਼ਾਰ ਦੀ।
ਫਿਲਹਾਲ ਤਾਂ ਤੁਹਾਨੂੰ ਪਤਾ ਜੇ ਕੰਮ ਦੀ ਲੋੜ ਹੈ ਨਹੀਂ ਬਾਈ, ਖੜੇ ਆ ਟਰੈਕਟਰ। ਇੱਕੀ ਮਾਡਲ ਹੈ ਬਾਈ, ਮਾਰ ਕੇ ਮੂਰ ਕੇ ਇੱਕੀ ਦੇ ਆ, ਟਾਇਰ ਟੂਰ ਨਾਲ ਆ ਜੀ ਟਰੈਕਟਰ ਤੇ ਸਾਰੇ ਕੁਛ। ਇੱਕ ਬਾਈ ਕੋਲ ਹੋਰ ਖੜਾ ਸਵਰਾਜ ਤੇਰਾਂ ਮਾਡਲ, ਉਹ ਵੀ ਬਹੁਤ ਸਾਫ਼ ਰੱਖਿਆ ਹੋਇਆ ਟਰੈਕਟਰ, ਉਹ ਖੜਾ ਪਰਲੇ ਪਾਸੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇੱਕ ਬਾਈ ਕਹਿੰਦਾ ਐਤਕੀ ਜੇ ਮੂਡ ਬਣ ਗਿਆ ਵੀ ਇੱਕ ਹੋਰ ਲੈ ਲੈਣਾ ਸਵਰਾਜ। ਇੱਕ ਆਹ ਖੜਾ ਬਾਈ ਦੇਖੋ, ਤੇਰਾਂ ਮਾਡਲ ਟਰੈਕਟਰ ਹੈ। ਕੰਡੀਸ਼ਨ ਟਰੈਕਟਰ ਦੀ ਸਤਾਰਾਂ ਅਠਾਰਾਂ ਮਾਡਲ ਵਾਲੀ ਪਈ ਆ। ਕੰਮ ਇਹ ਤੋਂ ਵੀ ਬਾਈ ਨਹੀਂ ਚੰਗਾ ਲੈਣੇ, ਬਾਈ ਕਹਿੰਦੇ ਬਹੁਤ ਸੀਜ਼ਨ ਲਾ ਲਏ ਤੂੜੀ ਵਾਲੇ ਰੀਪਰ ਤੇ, ਪਰ ਸਾਂਭ ਦਾ ਦੇਖੋ ਮੁੱਲ ਕਿੰਨਾ ਬਾਈ, ਵਧੀਆ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਐਨ। ਲੋ ਜੀ, ਇਹ ਤੇਰਾਂ ਮਾਡਲ ਆ ਬਾਈ ਜੀ?
ਹਾਂਜੀ।
ਤੇਰਾਂ ਮਾਡਲ ਆ, ਠੀਕ ਆ।
ਬਾਕੀ ਬਾਈ ਚੀਜ਼ਾਂ ਸਾਰੀਆਂ ਹੀ ਸ਼ੌਂਕ ਨਾਲ ਰੱਖੀਆਂ ਹੋਏ ਨੇ ਬਾਈ, ਇਹਨਾਂ ਦਾ ਕੰਮ ਵੀ ਹੈ ਡੈਰੀ ਫਾਰਮ ਦਾ। ਤੇ ਇੱਕ ਬਾਈ ਨੇ ਪੁਰਾਣਾ ਹੋਰ ਚੀਜ਼ ਰੱਖੀ ਹੋਈ ਮੋਟਰਸਾਈਕਲ ਐਸ ਐਸ, ਉਹ ਵੀ ਤੁਹਾਨੂੰ ਦਿਖਾ ਦਿੰਦੇ ਬਾਈ। ਬਾਈ ਕਿਹੜਾ ਪੰਜ ਮਾਡਲ ਹੈ?
ਪੰਜ ਹੈ।
ਠੀਕ ਆ, ਲਾਏ ਪਵਾਏ ਹੋਏ ਆ ਬਾਈ। ਇਹ ਵੀ ਚੀਜ਼ ਅੱਜ ਕੱਲ ਕਈ ਲੋਕ ਪਾਏ ਹੋਏ ਆ ਨੈੱਟ ਤੇ, ਰੇਟ ਬਹੁਤ ਪਾਏ ਹੋਏ ਆ ਬਾਈ।
ਮਿਲਦੀ ਨਹੀਂ ਬਿਲਕੁਲ।
ਨੈੱਟ ਤੇ ਲੋਕਾਂ ਨੇ ਪਾਏ ਹੋਏ ਆ, ਰੇਟ ਬਹੁਤ ਪਾਏ ਹੋਏ ਨੇ।
ਚਾਲੀ ਹਜ਼ਾਰ, ਪੰਤਾਲੀ ਹਜ਼ਾਰ।
ਫਿਰ ਬੰਦਾ ਕਹਿੰਦਾ ਵੀ ਇੰਨੇ ਦਾ ਵੀ ਨਵਾਂ ਲੈ ਲਓ। ਠੀਕ ਹੈ ਬਾਈ। ਬਾਕੀ ਆਹ ਟਰੈਕਟਰ ਲਿਆ ਆਪਾਂ ਨੇ, ਚੱਲੀਏ ਫਿਰ ਰੈਡੀ ਕਰਨ ਨੂੰ ਬਾਈ।
ਹਾਂ ਹਾਂ
ਤੇ ਬਾਈ ਬਾਈ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ, ਬਾਈ ਨੇ ਮਾਣ ਆਦਰ ਪੂਰਾ ਕਰਿਆ ਬਾਈ। ਤੇ ਬਾਕੀ ਬਾਈ ਜੇ ਤੁਸੀਂ ਵੀ ਆਏ ਰੋਪੜ ਜ਼ਰੂਰ ਮਿਲ ਕੇ ਜਾਇਓ।
ਆਵਾਂਗੇ ਭਾਈ, ਜ਼ਰੂਰ ਆਵਾਂਗੇ।
ਬਾਕੀ ਬਾਈ ਆਪਣੇ ਪਿੰਡ ਵਾਲਿਆਂ ਦੀਆਂ ਸਾਰਿਆਂ ਦੀਆਂ, ਕਾਲੇ ਬਾਈ ਇਹਨਾਂ ਦੀਆਂ, ਮਲਕੀਤ ਇਹਨਾਂ ਦੀਆਂ, ਸਾਰਿਆਂ ਦੀ ਵੀਡੀਓ ਦੇਖਦਾ।
ਹਾਂਜੀ ਹਾਂ, ਮਾਸੜ ਦੀਆਂ ਸਭ ਦੀਆਂ। ਹਾਂਜੀ
<laughs> ਠੀਕ ਹੈ ਜੀ, ਠੀਕ ਹੈ। ਤੇ ਬਾਕੀ ਉੱਦਾਂ ਠੀਕ ਆ ਬਾਈ ਟਰੈਕਟਰ ਪੂਰਾ?
ਹਾਂ, ਐਨ ਵਧੀਆ ਟਰੈਕਟਰ।
ਬਾਈ ਨੇ ਤਸੱਲੀ ਦਿੱਤੀ ਆ ਪੂਰੀ ਬਾਈ, ਇੰਜਣ ਦੀ ਆਵਾਜ਼ ਬੂਝ ਵਧੀਆ ਐਨ ਪੂਰਾ ਟਰੈਕਟਰ ਸਾਂਭਿਆ ਹੋਇਆ। ਮੇਨ ਤਾਂ ਟਾਇਰ ਟੂਰ ਹੁੰਦੇ ਆ, ਸਾਰਾ ਕੁਝ ਹੈਗਾ, ਸੈਲਫ ਸਟਾਰਟ ਹੈ ਤੇ ਹੈ ਸਾਰਾ ਓਰੀਜਨਲ ਹੈ। ਮਰਾੜ ਮਰੂੜ ਪੰਪ ਪੰਪ ਸਭ ਕੁਝ ਨਾਲ ਦਾ। ਨੰਬਰ ਹੁਸ਼ਿਆਰਪੁਰ ਦਾ ਬਾਈ, ਪੀ ਵੀ ਜ਼ੀਰੋ ਸੱਤ। ਠੀਕ ਹੈ ਜੀ। ਬਾਕੀ ਕਈ ਵੀਰਾਂ ਦੇ ਆਏ ਹੋਏ ਆ ਬਾਈ ਫੋਰਡ ਨੂੰ ਫੋਨ ਵੀ ਫੋਰਡ ਲੈਣਾ ਓਰੀਜਨਲ ਤਾਂ ਦੇਖ ਲਿਓ ਬਾਈ, ਕੰਟੈਕਟ ਕਰ ਲਿਓ। ਤੇ ਲੋ ਜੀ ਬਾਈ, ਬਾਈ ਇਹਨਾਂ ਦਾ ਨਾਲ ਦੀ ਨਾਲ ਡੈਰੀ ਫਾਰਮਿੰਗ ਦਾ ਵੀ ਕੰਮ ਹੈਗਾ ਜੀ, ਵੀ ਸ਼ਹਿਰ ਨੇੜੇ ਆ ਬਾਈ, ਦੁੱਧ ਦੀ ਮੰਗ ਬਹੁਤ ਆ ਬਾਈ ਕਹਿੰਦਾ। ਤੇ ਬਾਈ ਇਹਨਾਂ ਨੇ ਇੱਕ ਟਰੈਕਟਰ ਫੋਰਡ ਆ ਰੱਖਿਆ ਹੋਇਆ ਜੀ ਬਾਈ। ਤੇ ਬਾਈ ਕਹਿੰਦਾ ਵੀ ਦੋ ਟਰੈਕਟਰ ਹੋ ਗਏ ਸੀਗੇ, ਵੀ ਇੱਕ ਟਰੈਕਟਰ ਚਲੋ ਆਹ ਟਰੈਕਟਰ ਬਾਈ ਇਹਨਾਂ ਨੇ ਰੰਗ ਕਰਾਇਆ ਹੋਇਆ। ਠੀਕ ਹੈ ਜੀ। ਵੈਸੇ ਤਾਂ ਉਹ ਵੀ ਕਹਿੰਦਾ ਵੀ ਸਾਡੀ ਸਲਾਹ ਸੀ, ਫਿਰ ਕਹਿੰਦਾ ਵੀ ਬਾਈ ਕਹਿੰਦਾ ਇੰਨੇ ਟਰੈਕਟਰ ਕਿਆ ਕਰਨੇ ਆ, ਇਹਨੂੰ ਵੀ ਟਾਇਰ ਟੂਰ ਨਵੇਂ ਪਾਏ ਹੋਏ ਟਰੈਕਟਰ ਨੂੰ ਬਾਈ। ਤੇ ਇਹ ਫਾਦਰ ਸਾਹਿਬ ਨੇ ਇਹਨਾਂ ਦੇ ਜੀ। ਤੇ ਬਾਕੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਇਹ ਇਹ ਥੋੜ੍ਹਾ ਜਿਹਾ ਬਾਈ ਰਾਉਂਡ ਲੈ ਕੇ ਸਟਾਰਟ ਹੋਇਆ ਟਰੈਕਟਰ, ਉਹਦੀ ਸਟਾਰਟਿੰਗ ਬਹੁਤ ਸੋਹਣੀ ਹੈ ਟਰੈਕਟਰ ਦੀ। ਬਾਕੀ ਇੱਧਰ ਵੀ ਬਾਈ ਨੇ ਖਾਸਾ ਸੰਦ ਜਿਹੜਾ ਖੜਾਇਆ ਹੋਇਆ ਬਾਈ। ਆਜੋ ਤੁਹਾਨੂੰ ਡੈਰੀ ਫਾਰਮ ਦਿਖਾਈਏ ਬਾਈ ਦਾ। ਬਾਈ ਕਹਿੰਦਾ ਇਕੱਲਾ ਹੀ ਆ, ਪਰ ਕੰਮ ਦੇਖ ਲਓ ਕਿੰਨੇ ਪਾਸੇ ਬਾਈ। ਜੇ ਬੰਦੇ ਨੇ ਕਿਸੇ ਨੇ ਵੀ ਕੰਮ ਕਰਨਾ ਤਾਂ ਕੋਈ ਜ਼ਰੂਰੀ ਨਹੀਂ ਹੁੰਦਾ ਹੈਗਾ ਜੀ। ਠੀਕ ਹੈ। ਗਾਵਾਂ ਦਾ ਅਲੱਗ ਪੋਰਸ਼ਨ ਹੈ ਜੀ, ਗਾਵਾਂ ਵਾਲਾ ਉੱਧਰ ਹੈ ਸੈਕਸ਼ਨ ਤੇ ਮੱਝਾਂ ਵਾਲਾ ਸੈਕਸ਼ਨ ਆ ਹੈ ਬਾਈ। ਆਹ ਗਾਵਾਂ ਵਾਲਾ ਆ ਗਿਆ ਜੀ। ਲੈ ਜੀ ਇੱਧਰ ਕਟਰੂ ਆ ਸਾਰੇ।
ਨਹੀਂ ਆਹੀ ਦਸ ਦੀਆਂ ਪੂਰੀਆਂ ਨਹੀਂ ਹੈਗੀਆਂ, ਬਸ ਹੋਈਆਂ ਆਪਣੇ ਕਾਮਯਾਬ ਨਹੀਂ ਹੈਗੀਆਂ।
ਇਹ ਕਿਹੜੀਆਂ ਬਾਈ, ਐਚ ਐਫ ਬਰੀਡ ਆ ਸਾਰੀ?
ਐਚ ਐਫ
ਅੱਛਾ ਜੀ। ਜਿਹੜੀ ਐ ਫਿਰ ਦੁੱਧ ਦੁੱਧ ਇਹਨਾਂ ਦੀ ਉਹ ਥੋੜ੍ਹਾ ਜਿਹਾ ਵੱਧ, ਉਹਨਾਂ ਦਾ ਦੁੱਧ ਮਤਲਬ ਕਿ ਨੋਰਮਲ ਜਿਹਾ ਰਹਿੰਦਾ ਹੈ ਨਾ ਜੀ?
ਵਿੱਚ ਬ੍ਰੈਂਡੋ ਵੀ ਹੋਣੀ ਹੈ ਵਿੱਚ। ਇਹ ਨਾਲੇ ਨਾ ਗਰਮੀ 'ਚ ਸੌਖੀਆਂ ਨੇ ਇਹ, ਗਰਮੀ 'ਚ।
ਅੱਛਾ ਜੀ, ਠੀਕ ਹੈ ਜੀ।
ਜੇ ਬਾਹਲੀਆਂ ਵੱਡੀਆਂ ਹੁੰਦੀਆਂ ਨਾ ਸਾਹ ਬਹੁਤ ਬੰਦ ਹੁੰਦਾ।
ਵੱਧ ਤੋਂ ਵੱਧ ਤੋਂ ਵੱਧ ਬਾਈ ਕਿੰਨੇ ਕੁ ਦੁੱਧ ਵਾਲੀ ਆ ਆਪਣੇ ਕੋਲ ਗਾਂ?
ਵੱਧ ਤੋਂ ਵੱਧ ਆਪਣੇ ਕੋਲ ਉਹੀ ਕੋਈ ਪੰਦਰਾਂ, ਸਤਾਰਾਂ, ਅਠਾਰਾਂ, ਬਸ ਇੰਨੇ ਕੀ ਆਪਾਂ ਰੱਖਦੇ ਹੁੰਦੇ ਹਾਂ ਬਸ।
ਅੱਛਾ ਜੀ, ਮਤਲਬ ਕਿ ਇੰਨਾ ਕੁ ਦੁੱਧ ਨੋਰਮਲ ਆ। ਅੱਛਾ ਠੀਕ ਹੈ ਜੀ।
ਵੱਡੀਆਂ ਸਾਂਭਣੀਆਂ ਔਖੀਆਂ।
ਬਾਈ ਕਹਿੰਦਾ ਵੀ ਪੰਦਰਾਂ, ਸਤਾਰਾਂ, ਅਠਾਰਾਂ ਇੰਨੇ ਕੁ ਦੁੱਧ ਵਾਲੀਆਂ ਗਾਂ ਆ ਬਾਈ, ਦਰਮਿਆਨੀ ਹੀ ਆ ਸਾਰੀਆਂ। ਠੀਕ ਹੈ ਜੀ। ਲਓ ਜੀ, ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਵੀ ਪੰਜਾਹ ਸੱਠ ਗਾਂ ਹੋਣਗੀਆਂ, ਪੰਜਾਹ ਸੱਠ ਹੈਗੀਆਂ, ਵਿੱਚ ਵਿੱਚ ਬੰਨੇ ਹੋਏ ਟੋਕਨ ਸਾਰਿਆਂ ਨੂੰ ਪਾਏ ਹੋਏ ਆ। ਤੇ ਸ਼ਹਿਰ ਬਾਈ ਜਮਾਂ ਹੀ ਨੇੜੇ ਆ, ਲੁਧਿਆਣਾ ਵਿੱਚੇ ਆ ਪਿੰਡ, ਉਹ ਤੁਹਾਡੇ ਸਾਹਮਣੇ ਦੇਖ ਸਕਦੇ ਆ ਆਲੇ ਦੁਆਲੇ ਸਾਰਾ। ਮਤਲਬ ਕਿ ਕੰਮ ਲੇਬਰ ਦੇ ਸਿਰ ਤੇ ਹੀ ਬਾਈ। ਚਾਰ ਪੰਜ ਉਹ ਦੇਖੋ ਜੈਕ ਚੱਕਤਾ ਟਰਾਲੀ ਦਾ, ਪੱਠੇ ਸਾਰੇ ਕਰਤੇ ਡਾਊਨ। ਲੇਬਰ ਦੇ ਬੰਦੇ ਹੈਗੇ ਚਾਰ ਪੰਜ, ਇਹਨਾਂ ਨੇ ਟੁੱਕ ਦੇਣੇ ਹੁਣ। ਠੀਕ ਹੈ ਜੀ, ਵਧੀਆ ਬਾਈ। ਸ਼ਹਿਰ ਦੇ ਵਿੱਚ ਜਿਹੜਾ ਦੁੱਧ ਦੀ ਮੰਗ ਹੈਗੀ ਆ ਤਾਂ ਬਾਈ ਕਹਿੰਦਾ ਆਪ ਜਾ ਕੇ ਦੁੱਧ ਪਾਉਂਦੇ ਆ। ਇੱਧਰ ਮੱਝਾਂ ਜੀ।
ਚੱਲ ਲੈਂਦੇ ਆ ਵਧੀਆ
ਠੀਕ ਹੈ ਜੀ। ਲੋ ਜੀ, ਆ ਇੱਧਰ ਕਟਰੂ ਵਾਲਾ, ਇੱਧਰ ਤੂੜੀ ਵਾਲਾ ਸ਼ੈੱਡ ਬਣਾਇਆ ਵਾ ਪੂਰਾ ਤਕੜਾ ਐਨ। ਲੋ ਜੀ, ਮੱਝਾਂ ਨਲਾਉਣੇ ਧਵਾਉਣੇ ਹੋਈਆਂ ਹੋਈਆਂ ਹੁਣ। ਬਾਈ ਕਹਿੰਦਾ ਹੁਣ ਮੱਝਾਂ ਨਲਾਉਣੀਆਂ ਨੇ ਕਿਉਂਕਿ ਖੜੀਆਂ ਅੰਦਰ ਸਵੇਰ ਦੀਆਂ। ਸਿੰਗਾਂ ਸੁੰਗਾਂ ਵਾਲਾ ਬਾਈ ਕੋਈ ਫਰਕ ਨਹੀਂ, ਬਾਈ ਕਹਿੰਦਾ ਦੁੱਧ ਤੱਕ ਮਤਲਬ ਹੈ। ਬਾਈ ਸੌ ਦੇ ਕਰੀਬ, ਸੌ ਦੇ ਉੱਪਰ ਹੀ ਹੋਊਗਾ ਮੈਂ ਨਾ ਡੰਗਰ ਪਸ਼ੂ ਹੈ ਨਾ, ਹਨਾ ਜੀ।
ਦੋਨੋਂ ਲਾ ਕੇ ਹੋਣਗੇ। ਹਾਂਜੀ,
ਆ ਦੇਖੋ ਬਾਈ, ਆਪਾਂ ਅਸੀਂ ਦੇਖੀ ਜਾਂਦੇ ਮੱਝ ਲੈਣੀ ਆ ਸਿੰਗ, ਬਾਈ ਕਹਿੰਦਾ ਵੀ ਸਾਡੇ ਕੋਲ ਸਾਰੀਆਂ ਬੜੇ ਸਿੰਗਾਂ ਵਾਲੀਆਂ ਮੱਝਾਂ। ਲਓ ਕਰੋ ਚੈੱਕ ਸਾਰੇ ਕਿਸੇ ਦਾ। ਆਹ ਦੇਖੋ, ਆਹ ਦੇਖੋ ਕਿਆ ਬਰੀਡ ਆ। ਠੀਕ ਹੈ ਜੀ। ਬਾਈ ਕਹਿੰਦਾ ਆਪਾਂ ਨੂੰ ਦੁੱਧ ਤੱਕ ਮਤਲਬ ਹੈ ਵੀ ਸਿੰਗਾਂ ਸੁੰਗਾਂ ਦਾ ਕੋਈ ਐਡਾ ਬਹੁਤਾ ਬੜਾ ਮੈਟਰ ਨਹੀਂ ਕਰਦਾ। ਲਓ ਜੀ, ਬਾਕੀ ਬਾਈ ਚਲੋ ਜਿਹੜੀ ਲਾਈਨ 'ਚ ਬੰਦਾ ਹੁੰਦਾ ਉਹਨੂੰ ਵੱਧ ਪਤਾ ਹੁੰਦਾ ਉਹ ਚੀਜ਼ ਬਾਰੇ, ਠੀਕ ਨਹੀਂ ਜੀ। ਤੇ ਸ਼ੈੱਡ ਦੇ ਥੋੜ੍ਹਾ ਜਿਹਾ ਹਾਲਾਤ ਠੀਕ ਠਾਕ ਜਿਹੇ ਆ, ਰਿਪੇਅਰ ਹੋਣੇ ਵਾਲੀ ਹੈ ਸ਼ੈੱਡਾਂ ਦੀ ਬਾਈ। ਲੋ ਜੀ ਬਾਈ, ਟੋਕੇ ਵਾਲੀ ਮਸ਼ੀਨ ਹੈ ਬਾਈ ਨੇ ਦੂਜੀ ਬਣਾਈ ਹੋਈ ਸਪੈਸ਼ਲ। ਕਰੋ ਚੈੱਕ, ਤਿੰਨ ਪਾਵਰ ਦੀ ਮੋਟਰ ਲਾਈ ਹੋਈ ਆ ਬਾਈ। ਲਓ ਜੀ, ਬਾਈ ਕਹਿੰਦਾ ਦੂਜੀ ਨਾਲੋਂ ਵੱਧ ਕਾਮਯਾਬ ਹੈ। ਠੀਕ ਹੈ ਜੀ, ਪੂਰਾ ਕੰਮ ਚੱਲਦਾ ਹੈ।
ਇੱਕ
ਬਰੀਕ ਆ ਬਾਈ ਜਮਾਂ ਹੀ ਹਨਾ। ਠੀਕ ਆ ਬਾਈ, ਤਾਂ ਪਲੇਟ ਆ ਐ ਐ ਕੁਤਰਦੀ ਆ ਲੋਟ ਨੂੰ ਹਨਾ।
ਦੰਦੇ ਨੂੰ ਦੋ ਆਈ ਟੋਕੇ ਆ।
ਅੱਛਾ, ਇਹ ਕਿੱਥੋਂ ਲਈ ਆ ਬਾਈ? ਲੋਕਲੇ ਲਈ ਲੁਧਿਆਣੇ ਤੇ?
ਨਹੀਂ, ਇਹ ਆਈ ਤੋਂ ਜੈਤੋ ਜੈਤੋ।
ਜੈਤੋ ਮੰਡੀ ਤੇ। ਠੀਕ ਆ ਬਾਈ, ਜੈਤੋ ਤੇ ਮੰਗਾਈ ਹੋਈ ਸਪੈਸ਼ਲ। ਕਿੰਨੇ ਦੀ ਪਈ ਆ ਵੀਰ?
ਇਹ ਪੈ ਗਈ ਆਪਾਂ ਨੂੰ ਸਾਢੇ ਕੁ ਸੈਂਤੀ ਹਜ਼ਾਰ
ਸਾਢੇ ਸੈਂਤੀ ਹਜ਼ਾਰ ਦੀ। ਠੀਕ ਆ, ਵਿੱਚੇ ਮੋਟਰ ਮੋਟਰ ਸਾਰਾ ਕੰਪਲੀਟ ਆ।
ਕੰਪਲੀਟ ਪਹੁੰਚ।
ਸਾਢੇ ਸੈਂਤੀ ਹਜ਼ਾਰ ਦੀ ਪਈ ਆ ਬਾਈ ਕਹਿੰਦਾ, ਪਹੁੰਚ ਉਰੇ ਡਿਲੀਵਰੀ ਕਰੀ ਆ ਬਾਈ। ਵਧੀਆ ਜਗ੍ਹਾ ਲੈਣਾ, ਟੋਕਾ ਬਹੁਤ ਬਰੀਕ ਆ ਦੇਖੋ। ਉਹ ਦੂਜੀ ਬਾਈ ਕਹਿੰਦਾ ਮੋਟਾ ਕਰਦੀ ਆ, ਇਹਦਾ ਟੋਕਾ ਬਹੁਤ ਬਰੀਕ ਆ।
ਖਚਾਈ ਬਹੁਤ ਆ, ਦੂਈ ਨਾਲੋਂ ਵੱਧ ਖਚਾਈ ਆ। ਵਧੀਆ ਜੇ ਕਿਸੇ ਨੇ ਲੈਣੀ ਆ ਬਾਈ ਇਹ। ਬਾਈ ਕਹਿੰਦਾ ਆਪਾਂ ਨੂੰ ਸਾਲ ਹੋ ਗਿਆ, ਦੇਖ ਲਓ ਡੇਲੀ ਟਰਾਲੀ ਪੂਰੀ ਪੱਠਿਆਂ ਦੀ ਕੁਤਰੀ ਆ ਇੱਕ ਟਰਾਲੀ, ਤੇ ਵਧੀਆ ਚੀਜ਼ ਆ ਜੇ ਕਿਸੇ ਨੇ ਲੈਣੀ ਆ ਬਾਈ। ਬਾਕੀ ਬਾਈ ਚੱਲੀਏ ਆਪਾਂ ਵੀ ਟਾਈਮ ਨਾਲ। ਤੇ ਵਧੀਆ ਲੱਗਿਆ ਬਾਈ ਦਾ ਜੁਗਾੜ। ਬਾਈ ਕਹਿੰਦਾ ਹੁਣ ਆਹ ਸਾਰਾ ਸ਼ੈੱਡ ਅਸੀਂ ਚੱਕ ਕੇ ਸਾਰਾ ਵੀ ਨਵਾਂ ਬਣਾਉਣਾ ਹੈ, ਵੀ ਦੁਬਾਰਾ ਨਵੇਂ ਸਿਰੇ ਤੇ ਖੁੱਲ੍ਹਾ ਡੁੱਲਾ ਸ਼ੈੱਡ ਬਣਾਉਣਾ ਬੜਾ। ਲੋ ਜੀ ਬਾਈ, ਮਾਰਤੀ ਬਾਪੂ ਨੇ ਸਲਫ, ਤੇ ਲੱਗ ਜਾਣੇ ਬਾਈ ਜਾਣ ਨੂੰ ਤਿੰਨ ਚਾਰ ਘੰਟੇ। ਵਾਹਿਗੁਰੂ, ਆਵਾਜ਼ ਬਹੁਤ ਘੈਂਟ ਆ ਬਾਈ ਟਰੈਕਟਰ ਦੀ, ਕਰੋ ਚੈੱਕ। ਲੋ ਜੀ ਬਾਈ, ਘਰਾਂ ਨੂੰ ਪਾ ਤੇ ਚੱਲੇ। ਮੌਸਮ ਬਹੁਤ ਵਧੀਆ ਹੋਇਆ ਵਾ। ਤੇ ਬਾਈ ਜਿਹੜਾ ਟਰੈਕਟਰ ਲਿਆ, ਇਹਦੀ ਡਿਮਾਂਡ ਦੱਸ ਦਈਏ ਵੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ ਬਾਈ। ਬਾਕੀ ਜਿਹਨੇ ਵੀ ਲੈਣਾ ਹੋਇਆ ਆਪਾਂ ਬਿਲਕੁਲ ਜਾਇਜ਼ ਕਰਕੇ ਟਰੈਕਟਰ ਦੇਵਾਂਗੇ, ਠੀਕ ਹੈ ਜੀ। ਟਰੈਕਟਰ ਪੂਰੀ ਤਸੱਲੀ ਆ ਸਾਰੇ ਪੱਖ ਤੇ, ਟਰੈਕਟਰ ਵਧੀਆ ਚਲਾਈ ਚਲੂਈ ਦਾ। ਇੱਕ ਪੰਦਰਾਂ ਡਿਮਾਂਡ ਹੈ ਜੀ। ਬਾਕੀ ਜਿਹਨੇ ਵੀ ਲੈਣਾ ਹੋਇਆ ਕੰਟੈਕਟ ਕਰ ਲਿਓ ਜੀ, ਪੂਰਾ ਮਾਨਤਾਨ ਕਰਾਂਗੇ ਟਰੈਕਟਰ ਦੇ ਵਿੱਚੋਂ। ਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ। ਕਿਸੇ ਵੀ ਵੀਰ ਨੇ ਕੋਈ ਟਰੈਕਟਰ ਵੇਚਣਾ ਦਾ ਖਰੀਦਣਾ ਹੁੰਦਾ ਤਾਂ ਜ਼ਰੂਰ ਕੰਟੈਕਟ ਕਰਿਆ ਕਰੋ। ਤੇ ਮਿਲਦੇ ਹਾਂ ਕਿਸੇ ਹੋਰ ਬਲੌਗ 'ਚ, ਸਾਰਿਆਂ ਦਾ ਧੰਨਵਾਦ।